ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸੋਲਾਂ ਸੱਤ ਦੋ ਹਜ਼ਾਰ ਚੌਵੀ ਨੂੰ ਜੋ ਇੱਕ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਪੰਜ ਨਿਹੰਗ ਸਿੰਘ ਜਿਹੜੇ ਲੰਗਰ ਦੇ ਵਿੱਚ ਹੁੱਲੜਬਾਜ਼ੀ ਕਰਦੇ ਆ, ਸਾਡੇ ਯਾਤਰੂ ਸੀਗਾ ਪਹਿਲਾਂ, ਉਸ ਨਾਲ ਪਹਿਲਾਂ ਕੁੱਟਮਾਰ ਉਹਨੇ ਕੀਤੀ। ਜਦੋਂ ਸਾਡੇ ਸੇਵਾਦਾਰਾਂ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹ ਸਾਡੇ ਸੇਵਾਦਾਰਾਂ ਤੇ ਵੀ ਕਿਰਪਾਨਾਂ ਲੈ ਲੈ ਕੇ ਪੈ ਗਏ। ਜਦੋਂ ਉਹਨਾਂ ਨੂੰ ਤਰਲਾ ਮਿੰਨਤ ਵੀ ਕੀਤਾ ਸਾਡੇ ਯਾਤ- ਅਹ ਵੀਰਾਂ ਨੇ, ਸੇਵਾਦਾਰਾਂ ਨੇ, ਵੀ ਵੀਰ, ਇਹ ਸਾਡੇ ਤਖਤ ਸਾਹਿਬ ਦੀ ਕੋਈ ਮਰਿਆਦਾ ਵਾ, ਮਰਿਆਦਾ 'ਚ ਰਹਿ ਕੇ ਕੋਈ ਗੱਲ ਕਰੋ, ਤੁਸੀਂ ਬਾਹਰ ਆ ਜਾਓ, ਜੋ ਵੀ ਕੋਈ ਗੱਲਬਾਤ ਹੈ ਅਸੀਂ ਬਾਹਰ ਆ ਕੇ ਕਰ ਲੈਂਦੇ ਹਾਂ। ਪਰ ਉਹਨਾਂ ਨੇ ਹੁੱਲੜਬਾਜ਼ੀ ਕਰਦੇ ਹੋਏ ਸਾਡੇ ਤਿੰਨ ਸਿੰਘਾਂ ਦੇ ਕਿਰਪਾਨਾਂ ਚਲਾਤੀਆਂ। ਮੁੜ ਕੇ ਅਸੀਂ ਯਾਤਰੂਆਂ ਦੇ ਨਾਲ ਸੰਪਰਕ ਕਰਕੇ ਨਾਲ ਯਾਤਰੂਆਂ ਨੂੰ ਲਾ ਕੇ ਆਪ ਦੇ ਸਿੰਘ ਲਏ, ਮੈਂ ਆਪ ਗਿਆ। ਮੁੜ ਕੇ ਪੁਲਿਸ ਪ੍ਰਸ਼ਾਸਨ ਨੂੰ ਸੱਦ ਕੇ ਉਹਨਾਂ ਨੂੰ ਪੁਲਿਸ ਦੇ ਕਸਟਡੀ ਦੇ ਵਿੱਚ ਭੇਜ ਦਿੱਤਾ। ਉਹਨਾਂ ਨੇ ਉਹਨਾਂ ਦੇ ਮੁਕੱਦਮਾ ਕੱਟ ਕੱਟ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸੋਲਾਂ ਸੱਤ ਦੋ ਹਜ਼ਾਰ ਚੌਵੀ ਨੂੰ ਜੋ ਇੱਕ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਪੰਜ ਨਿਹੰਗ ਸਿੰਘ ਜਿਹੜੇ ਲੰਗਰ ਦੇ ਵਿੱਚ ਹੁੱਲੜਬਾਜ਼ੀ ਕਰਦੇ ਆ, ਸਾਡੇ ਯਾਤਰੂ ਸੀਗਾ ਪਹਿਲਾਂ, ਉਸ ਨਾਲ ਪਹਿਲਾਂ ਕੁੱਟਮਾਰ ਉਹਨੇ ਕੀਤੀ। ਜਦੋਂ ਸਾਡੇ ਸੇਵਾਦਾਰਾਂ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹ ਸਾਡੇ ਸੇਵਾਦਾਰਾਂ ਤੇ ਵੀ ਕਿਰਪਾਨਾਂ ਲੈ ਲੈ ਕੇ ਪੈ ਗਏ। ਜਦੋਂ ਉਹਨਾਂ ਨੂੰ ਤਰਲਾ ਮਿੰਨਤ ਵੀ ਕੀਤਾ ਸਾਡੇ ਯਾਤ- ਅਹ ਵੀਰਾਂ ਨੇ, ਸੇਵਾਦਾਰਾਂ ਨੇ, ਵੀ ਵੀਰ, ਇਹ ਸਾਡੇ ਤਖਤ ਸਾਹਿਬ ਦੀ ਕੋਈ ਮਰਿਆਦਾ ਵਾ, ਮਰਿਆਦਾ 'ਚ ਰਹਿ ਕੇ ਕੋਈ ਗੱਲ ਕਰੋ, ਤੁਸੀਂ ਬਾਹਰ ਆ ਜਾਓ, ਜੋ ਵੀ ਕੋਈ ਗੱਲਬਾਤ ਹੈ ਅਸੀਂ ਬਾਹਰ ਆ ਕੇ ਕਰ ਲੈਂਦੇ ਹਾਂ। ਪਰ ਉਹਨਾਂ ਨੇ ਹੁੱਲੜਬਾਜ਼ੀ ਕਰਦੇ ਹੋਏ ਸਾਡੇ ਤਿੰਨ ਸਿੰਘਾਂ ਦੇ ਕਿਰਪਾਨਾਂ ਚਲਾਤੀਆਂ। ਮੁੜ ਕੇ ਅਸੀਂ ਯਾਤਰੂਆਂ ਦੇ ਨਾਲ ਸੰਪਰਕ ਕਰਕੇ ਨਾਲ ਯਾਤਰੂਆਂ ਨੂੰ ਲਾ ਕੇ ਆਪ ਦੇ ਸਿੰਘ ਲਏ, ਮੈਂ ਆਪ ਗਿਆ। ਮੁੜ ਕੇ ਪੁਲਿਸ ਪ੍ਰਸ਼ਾਸਨ ਨੂੰ ਸੱਦ ਕੇ ਉਹਨਾਂ ਨੂੰ ਪੁਲਿਸ ਦੇ ਕਸਟਡੀ ਦੇ ਵਿੱਚ ਭੇਜ ਦਿੱਤਾ। ਉਹਨਾਂ ਨੇ ਉਹਨਾਂ ਦੇ ਮੁਕੱਦਮਾ ਕੱਟ ਕੱਟ ਕੇ ਤੇ ਉਹਨਾਂ ਨੂੰ ਅਗਲੀ ਕਾਰਵਾਈ ਜਿਹੜੀ ਆਰੰਭ ਕਰ ਦਿੱਤੀ ਆ। ਤੇ ਜਿਹੜੇ ਦੋ ਸਿੰਘ ਭੱਜ ਗਏ ਸੀਗੇ, ਉਹ ਉਹਨਾਂ ਦੀ ਤਲਾਸ਼ ਕਰ ਰਹੀ ਆ ਪੁਲਿਸ।
ਤਿੰਨ ਤੇ ਅਰੈਸਟ ਕਿੰਨੇ ਹੋਏ?
ਹਾਂ, ਤਿੰਨ ਜਿਹੜੇ ਆ ਉਹ ਸਿੰਘ ਅਰੈਸਟ ਕਰ ਲਏ ਸੀ ਮੌਕੇ ਤੇ ਹੀ, ਅਸੀਂ ਫੜਾਤੇ ਸੀ ਪੁਲਿਸ ਨੂੰ। ਤੇ ਜਿਹੜੇ ਦੋ ਸਿੰਘ ਉਹ ਨੱਠ ਗਏ ਸੀ, ਉਹ ਵੀ ਉਹਨਾਂ ਦੀ ਦੇਖਭਾਲ ਜਿਹੜੀ ਪੁਲਿਸ ਕਰ ਰਹੀ ਆ। ਤੇ ਸਾਨੂੰ ਪੂਰੀ ਆਸ ਆ ਵੀ ਛੇਤੀ ਉਹਨਾਂ ਨੂੰ ਫੜ ਕੇ ਬਣਦੀ ਕਾਰਵਾਈ ਜੋ ਵੀ ਆ ਉਹਨਾਂ ਤੇ ਕਰੂਗੀ ਪ੍ਰਸ਼ਾਸਨ।
ਤੇ ਇਹੋ ਜਿਹੀ ਜਿਹੜੀ ਹੁੱਲੜਬਾਜ਼ੀਆਂ ਕਰਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤੇ ਇਹੋ ਹੀ ਅਪੀਲ ਕਰਨਾ ਚਾਹੁੰਦਾ ਵਾਂ ਜੀ, ਦੇਖੋ ਜੀ, ਗੁਰੂ ਘਰ ਦੇ ਵਿੱਚ ਵੀ ਆ ਕੇ ਜੇ ਆਪਾਂ ਇਹੋ ਜਿਹੀਆਂ ਹੁੱਲੜਬਾਜ਼ੀਆਂ ਕਰਨੀਆਂ, ਇਹ ਤਾਂ ਗੁਰੂ ਘਰ ਤਾਂ ਸਭ ਦਾ ਸਾਂਝਾ ਘਰ ਹੈ। ਇੱਥੇ ਤੇ ਆ ਕੇ ਅਸੀਂ ਨਿਮਰਤਾ ਨਾਲ ਪ੍ਰਸ਼ਾਦਾ ਛਕਦੇ ਹਾਂ। ਚੌਵੀ ਘੰਟੇ ਲੰਗਰ ਫ੍ਰੀ ਚੱਲਣ ਡਿਆ, ਚਾਹ ਚੱਲਣ ਡਈ ਆ, ਤੇ ਉਹਨਾਂ ਨੂੰ ਰਿਹਾਇਸ਼ ਵੀ ਸਾਡੇ ਕੋਲ ਫ੍ਰੀ ਮੰਗਣ ਡਏ ਆ ਕਈ ਸਿੰਘ, ਅ- ਜਿਹੜੇ ਕੋਈ ਲੋੜਵੰਦ ਆਉਂਦੇ, ਅਸੀਂ ਉਹਨਾਂ ਨੂੰ ਰਿਹਾਇਸ਼ ਵੀ ਫ੍ਰੀ ਦੇ ਦਿੰਦੇ ਆ ਵੀ ਚਲੋ ਕੋਈ ਲੋੜਵੰਦ ਗਰੀਬ ਸਿੱਖ ਆਇਆ ਜੇ ਕੋਈ, ਤੇ ਮਰਿਆਦਾ ਤੇ ਕਾਇਮ ਰਵੇ।
ਮਰਿਆਦਾ ਕਾਇਮ
ਪਰ ਜਦੋਂ ਮਰਿਆਦਾ ਕੰਮ ਆਪ ਕੇ ਅਸੀਂ ਮਰ- ਆਪ ਹੀ ਮਰਿਆਦਾ ਭੰਗ ਕਰਨ ਲੱਗ ਗਏ, ਤੇ ਉਹਦੇ ਵਿੱਚ ਫਿਰ ਤਾਂ ਗਲਤ ਪ੍ਰੈਸ਼ਰ ਆਉਂਦਾ ਸਾਡੇ ਧਰਮ ਤੇ। ਵੇਖੋ, ਇੰਨਾ ਉੱਚਾ ਸੁੱਚਾ ਧਰਮ ਸਾਡਾ, ਚੌਵੀ ਘੰਟੇ ਲੰਗਰ ਚੱਲਦੇ ਆ, ਅੰਮ੍ਰਿਤ ਛਕਾਉਣ ਡਏ ਆ, ਗੁਰੂ ਨਾਲ ਜੋੜਨ ਡਏ ਆ। ਤੇ ਇਹ- ਇਹੋ ਜਿਹਾ ਜਿਹੜਾ ਮੈਂ ਇੱਕੋ ਹੀ ਅਪੀਲ ਕਰਦਾ ਵਾਂ ਵੀ ਇਹੋ ਜਿਹੀ ਹੁੱਲੜਬਾਜ਼ੀ ਜਿਹੜੀ ਆ ਗੁਰੂ ਘਰਾਂ 'ਚ ਆ ਕੇ ਨਹੀਂ ਕਰਨੀ ਚਾਹੀਦੀ।
ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਮੱਖਣ ਸਿੰਘ ਵੱਲੋਂ ਕਿ ਤਖਤ ਸਾਹਿਬ ਵਿੱਚ ਕੋਈ ਜਿਹੜੇ ਅਹ, ਸ਼ਰਾਰਤੀ ਅਨਸਰ ਸੀਗੇ, ਉਹਨਾਂ ਵੱਲੋਂ ਉੱਥੇ ਜਿਹੜਾ ਲੜਾਈ ਝਗੜਾ ਕੀਤਾ ਗਿਆ ਹੈ, ਜਿਹੜੇ ਉੱਥੇ ਸੇਵਾ ਕਰ ਰਹੇ ਸੀਗੇ। ਉਸ ਸੰਬੰਧ ਵਿੱਚ ਜਿਹੜਾ F I R number ਸਤਾਸੀ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਨੱਬੇ, ਇੱਕ ਸੌ ਨੱਬੇ ਤਿੰਨ, ਤਿੰਨ ਸੌ ਇਕਵੰਜਾ ਦੋ B N X B N S ਦੀ ਧਾਰਾ ਤਹਿਤ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਗਿਆ ਹੈ ਜੀ। ਇਹਦੇ ਵਿੱਚ ਕੁੱਲ ਜਿਹੜਾ ਪੰਜ ਬੰਦਿਆਂ ਤੇ ਅ, ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਜਿਹੜੇ ਦੋ ਦੋਸ਼ੀ ਆ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਜੀ।
ਇਹ ਕੌਣ ਹੈ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ? ਹੈ ਬਾਣੇ ਸੀ ਬੰਦੇ ਕੌਣ, ਬਾਹਰੋਂ ਸੀ ਲੋਕ?
ਹਾਂਜੀ, ਇਹ ਬਾਹਰੋਂ ਨੇ। ਇਹਦੇ ਵਿੱਚ ਇੱਕ ਲੜਕਾ ਹੈ ਦਲੀਪ ਸਿੰਘ ਸਨ of Jasbir Singh, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਤੇ ਅਮਨਦੀਪ ਸਿੰਘ son of Surinder Singh, village Ghumani, district Gurdaspur ਦੇ ਰਹਿਣ ਵਾਲਾ ਹੈ, ਤੇ ਇੱਕ ਹੈਗਾ ਹਰਮਨਦੀਪ ਸਿੰਘ ਸਨ of Manjeet Singh, ਅਹ ਇਹ ਵੀ ਪਿੱਪਲੀ ਸਾਹਿਬ ਗੁਰਦੁਆਰਾ ਸ਼੍ਰੀ ਅੰਮ੍ਰਿਤਸਰ ਜਿਹੜਾ, ਇਹ ਵੀ ਉੱਥੇ ਦਾ ਰਹਿਣ ਵਾਲਾ ਹੈ। ਬਾਕੀ ਦੋ ਬੰਦੇ ਜਿਹੜੇ ਅਜੇ ਅਨਆਇਡੈਂਟੀਫਾਈਡ ਨੇ, ਉਹਨਾਂ ਨੂੰ ਵੀ ਆਪਾਂ ਆਇਡੈਂਟੀਫਾਈ ਕਰ ਰਹੇ ਹਾਂ ਜੀ।